ਪਰੇ ਹੋ ਜਾ, ਉੱਤੇ ਚੜ੍ਹਨਾ। ਵਿਹਲੇ ਹੋ ਗਏ, ਵਿਹਲੇ ਜੱਟ ਹੁਣ। ਜਾ ਪਰੇ, ਉੱਤੇ ਚੜਾ ਦੂੰ।
ਰੋਕੀ, ਰੋਕੀ, ਹਰੀ, ਰੋਕੀ, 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 ਟਰੈਕਟਰ ਬੰਦ ਕਰ ਲਾ।
ਹਾਂ ਹਾਂ, ਬੋਲ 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 ਬੋਲ। ਬੰਦ ਕਰ ਦਿਆਂ? ਮੈਨੂੰ ਤੇਜ਼ੀ ਵਾਲੀ ਆ।
ਹਾਂ, ਉਰੇ ਆ ਜਾ। ਉਹ ਗੱਲ ਤਾਂ ਸੁਣ ਲਾ।
ਯਾਰ, ਬੜਾ ਟਾਈਮ ਨਾ ਲਾ ਦੀ ਬਾਈ ਬਣ ਕੇ।
ਚੰਗਾ, ਆ ਜਾ ਗੱਲ।
ਆਏ ਹਾਏ, ਆਏ ਹਾਏ, ਓਏ ਹਾਏ।
ਉਹ ਕੀ ਹੋ ਗਿਆ, ਇੰਨੀ ਖੁਸ਼ੀ ਤੈਨੂੰ ਚਾਂਭਲਿਆ ਫਿਰਦਾ?
ਓ ਬਾਈ, ਖੁਸ਼ੀ ਹੋਵੇ ਨਾ ਯਾਰ।
ਹਾਂ।
ਅੱਜ ਹੀ ਕਣਕ ਵੱਢੀ ਸੀ, ਅੱਜ ਹੀ ਭਰ ਗਈ। ਓਏ ਉਹ ਵੀ ਬਿਨਾਂ ਝਾੜ ਤੋਂ ਚੱਕ ਤੇ ਚੌਂਟੇ।
ਅੱਛਾ, ਚੱਲ। ਅੱਛਾ।
ਇਦੂੰ ਖੁਸ਼ੀ ਹੋਰ ਕੀ ਹੋਊ?
ਉਹ ਪਹਿਲਾਂ ਮੇਰੀ ਗੱਲ ਤਾਂ ਸੁਣ ਲਾ।
ਹਾਂ, ਬੋਲ।
ਮੈਨੂੰ ਮਿਲੀ ਨਹੀਂ ਟਰਾਲੀ।
ਅੱਛਾ।
ਮੈਨੂੰ ਆਪਦੇ ਵਾਲੀ ਦੂਜੀ ਟਰਾਲੀ ਦੇ ਦੇ, ਮੈਂ ਕਣਕ ਵੱਢਣੀ ਆ।
ਓਏ ਮੇਰੇ ਰੱਬਾ, ਮੈਂ ਕਿਉਂ ਖੁਸ਼ ਹਾਂ? ਇੱਕ ਟਰਾਲੀ ਤਾਂ ਮੇਰੀ ਕੰਡੇ ਤੇ ਲਹੀ ਜਾਂਦੀ ਆ।
ਅੱਛਾ।
ਕੰਡਾ ਕਰਾ ਕੇ ਉਹਦਾ ਲਹੀ ਜਾਂਦੀ ਆ।
ਹਾਂ।
ਤੇ ਇੱਕ ਟਰਾਲੀ ਮੈਂ ਪਾਉਣ ਆਇਆਗਾ।
ਹਏ ਮੰਡੀਆਂ 'ਚ ਤਾਂ ਹਜੇ ਬਾਰਦਾਨਾ ਨਹੀਂ ਆਇਆ, ਤੂੰ ਕਿਹਨੂੰ ਭਰਿਆ ਆ?
ਇਹੀ ਤਾਂ ਫਿਰ ਤੁਹਾਡੇ ਮਨਾਂ 'ਚ ਭੁਲੇਖਾਗਾ।
ਹਾਂ।
ਜੇ ਮੰਡੀਆਂ 'ਚ ਬਾਰਦਾਨਾ ਨਹੀਂ ਆਇਆ ਤਾਂ ਜਿਹੜੇ ਉਹ ਆਨੀਆਂ ਅਡਾਨੀਆਂ ਨੇ ਲਾਏ ਨੇ ਐਡੇ ਐਡੇ, ਉਹਨਾਂ 'ਚ ਤਾਂ ਬਾਰਦਾਨਾ ਸਦਾ ਲਈ ਚੱਲਦਾ ਬਾਈ।
ਉਹ ਦੁਰ ਫਿਟੇ ਮੂੰਹ ਤੇਰੇ।
ਕਿਉਂ?
ਮਰ ਜੇ ਤੂੰ ਨੱਕ ਡਬੋ ਕੇ।
ਕੀ ਗੱਲ?
ਭੈਣ ਦਾ ਖਸਮਾ, ਜਿਹੜੇ 750 ਕਿਸਾਨ ਆਪਾਂ ਦਿੱਲੀ ਮਰਵਾਏ, ਉਹ ਸ਼ਹੀਦ ਕਰਵਾਏ, ਉਹ ਭੁੱਲ ਗਿਆ?
ਬਾਈ, ਮੈਨੂੰ ਨਹੀਂ ਪਤਾ, 250 ਰੁਪਿਆ ਕੁਆਂਟਲ ਮਗਰ ਨਾਲੇ ਵੱਧ, ਨਾਲੇ ਬਿਨਾਂ ਝਾੜ ਤੋਂ।
ਓਏ ਤੈਨੂੰ ਉਹ ਕਿਉਂ, ਓਏ ਤੁਸੀਂ ਆਪਦੇ ਮਤਲਬ ਲਈ ਉਹ ਪਿੱਛੇ ਜੇ ਆਪਣੇ ਸ਼ੁਭਕਰਨ ਨੂੰ ਉਹਨੇ ਮੱਥੇ 'ਚ ਗੋਲੀ ਮਾਰ ਕੇ ਮਾਰਤਾ ਉਹ ਸ਼ੁਭਕਰਨ ਮਾਨਸਾ ਵਾਲਾ।
ਅੱਛਾ ਅੱਛਾ।
ਤੂੰ ਭੁੱਲ ਗਏ ਯਾਰ, ਤੁਸੀਂ 200 ਰੁਪਏ ਪਿੱਛੇ ਡੁੱਲ ਗਏ ਤੁਸੀਂ।
ਯਾਰ ਬਾਈ, ਮੈਂ ਕਿਹੜਾ ਉੱਥੇ ਕੱਲਾ ਸਿੱਟਦਾ, ਬਥੇਰੇ ਕਿਸਾਨ ਸਿੱਟਦੇ ਨੇ।
ਉਹ ਜ਼ਮੀਰ
ਜੇ ਮੈਂ ਉੱਥੇ ਵੇਚਤੀ ਫਿਰ ਕੀ ਲੋੜਾ ਆ ਗਿਆ?
ਉਹ ਜ਼ਮੀਰ ਕਿਉਂ ਮਾਰਦੇ ਤੁਸੀਂ ਯਾਰ 2-200 ਰੁਪਏ ਪਿੱਛੇ ਆਪਦੀ? ਚੰਗਾ ਭਲਾ ਆਹੀ ਕੰਮਾਂ ਨੂੰ ਤਾਂ ਸਰਕਾਰ ਫਿਰਦੀ ਆ। ਮੰਡੀਕਰਨ ਆਈਂ ਖਤਮ ਹੋਊਗਾ ਵੀ ਸਿੱਧੇ ਲੋਕ ਵੇਚਣ, ਉਹ ਆਪਦਾ ਰੇਟ ਲਾਏ ਹੋਣਗੇ। ਪਹਿਲਾਂ ਤੁਹਾਨੂੰ ਚਾਰਟ ਤੇ ਲਾਉਣ ਜਦੋਂ ਮੰਡੀਕਰਨ ਟੁੱਟ ਗਿਆ, ਤੁਹਾਡੀ ਇਹੀ ਕਣਕ 1000 ਰੁਪਏ ਕੁਇੰਟਲ ਵਿਕੂ, ਫਿਰ ਤੁਸੀਂ ਅੱਖਾਂ 'ਚ ਘਸੁੰਨ ਦੇ ਕੇ ਰੋਵੋਗੇ।
ਅੱਛਾ। ਲੱਗੇ ਹਰੇਕ। ਅੱਛਾ।
ਹਾਂ।
ਵੀ ਇੱਥੋਂ ਉੱਥੇ ਮੈਂ ਕਣਕ ਵੇਚ ਕੇ ਨਹੀਂ ਸੀ ਆਉਣੀ।
ਜਿਵੇਂ ਚੌਲ ਨਹੀਂ ਵੇਚਦੇ ਆਪਾਂ 11 21, ਉਹਨਾਂ ਦੀ ਬੋਲੀ ਲੱਗਦੀ ਆ।
ਹਾਂ ਹਾਂ, ਵੇਚਦੇ ਆ। ਹਾਂ
ਕਦੇ ਤਾਂ ਉਹ 4000 ਨੂੰ ਵਿਕ ਜਾਂਦੇ ਨੇ, ਕਦੇ ਉਹ 2000 ਨੂੰ ਵੀ ਰਹਿ ਜਾਂਦੇ ਹੁੰਦੇ ਨੇ।
ਹਾਂ ਹਾਂ, ਉਹ ਪ੍ਰਾਈਵੇਟ ਹੋ ਗਿਆ ਮੰਨ ਕੇ ਚੱਲ ਤੂੰ।
ਹਾਂ, ਉਹ ਪ੍ਰਾਈਵੇਟ ਆ, ਉਵੇਂ ਉਹ ਕਰਨਾ ਚਾਹੁੰਦੇ ਨੇ। ਤੁਸੀਂ ਭੂੰਦੜ ਲੋਕ, ਅਨਪੜ੍ਹ ਲੋਕ, 2-200 ਰੁਪਏ, 250-250 ਪਿੱਛੇ ਉੱਥੇ ਅਡਾਨੀਆਂ ਅੰਬਾਨੀਆਂ ਦੇ ਗੋਲਕਾਂ 'ਚ ਗੋਲਕ ਭਰੀ ਜਾਂਦੇ ਹੋ ਤੁਸੀਂ ਗੋਦਾਮਾਂ 'ਚ।
ਅੱਛਾ ਬਾਈ ਯਾਰ, ਇਹ ਐਂ ਹੁੰਦਾ ਕੰਮ ਵੀ ਜੇ ਹੁਣ ਮੈਂ ਉੱਥੇ ਕਣਕ ਵੇਚਤੀ ਤਾਂ ਮੰਡੀਕਰਨ ਖਤਮ, ਇਹ ਐਂ ਕਰਨਾ ਚਾਹੁੰਦੇ ਨੇ?
ਹਾਂ। ਹੋਰ ਹੁਣ ਹੋਰ ਹੁਣ ਕਿਵੇਂ ਹੋਊ? ਜਿਹੜੀ ਦੂਜੀ ਟਰਾਲੀ ਆੜ੍ਹਤੀਏ ਦੇ ਛੱਡਦੇ, ਆੜ੍ਹਤੀਆ ਤੇਰੇ 100 ਕੰਮ ਆਊ, ਜਦੋਂ ਤੇਰੇ ਅੜਿਆ ਥੋੜਾ ਗੱਡਾ ਕੱਢੂ, ਪੈਸੇ ਦਊ ਤੈਨੂੰ।
ਗੱਲ ਤੇਰੀ ਆਹ ਤਾਂ harinder ਨਾ ਤਾਂ ਯਾਰ ਮੇਰਾ ਦਿਮਾਗ ਖੋਲਤਾ ਬਾਈ।
ਉਹ ਦਿਮਾਗ ਖੋਲਣ ਨੂੰ ਤਾਂ ਮੈਂ ਤੈਨੂੰ ਐਡਾ ਵੱਡਾ ਲੈਕਚਰ ਦਿੱਤਾ, ਮੈਨੂੰ ਨਹੀਂ ਦੀ ਕੀ ਲੋੜ ਸੀ, ਮੈਂ ਤਾਂ ਆੜ੍ਹਤੀਏ ਦੇ ਛੱਡਦਾ ਯਾਰ।
ਨਹੀਂ, ਗੱਲ harinder ਤੇਰੀ ਪੱਕੀ ਆ ਵੀ ਜੇ ਉਹ ਆਪਾਂ ਨੂੰ, ਜਿਵੇਂ ਹੁਣ ਮੈਂ ਤਾਂ ਅਨਪੜ੍ਹ ਬੰਦਾ ਸੀਗਾ ਹੈਨਾ, ਮੈਂ ਲੈ ਗਿਆ ਬਾਈ, ਮੈਂ ਚਾਰ ਟਰਾਲੀਆਂ ਉੱਥੇ ਲਾ ਆਂਦੀਆਂ।
ਹਾਂ। ਓਏ ਤੂੰ ਤਾਂ ਅਨਪੜ੍ਹ ਦਾ ਅਨਪੜ੍ਹ, ਇੱਥੇ ਪੜ੍ਹੇ ਲਿਖੇ ਚੰਗੇ ਚੰਗੇ ਤਰਨਾਟ ਲੋਕ ਜਿਨ੍ਹਾਂ ਕੋਲੇ 100-100 ਕਿੱਲਾ ਜ਼ਮੀਨ ਦਾ ਗਾ ਨਾ, ਉਹ ਵੀ ਅਡਾਨੀਆਂ ਬਾਨੀਆਂ ਦੇ ਕਣਕ ਵੇਚ ਰਹੇ ਨੇ। ਨੱਕ ਡਬੋ ਕੇ ਮਰ ਜਾਣਾ ਚਾਹੀਦਾ। ਜਦੋਂ ਧਰਨਾ ਲੱਗਦਾ ਉਹ ਤੋਂ ਛੋਟੇ ਕਿਸਾਨ ਮਰਦੇ ਰਹਿ ਜਾਂਦੇ ਨੇ। ਇਹ ਮੌਜਾਂ ਨਾਲ ਏਸੀਆਂ 'ਚ ਘਰਾੜੇ ਮਾਰਦੇ ਹੁੰਦੇ ਨੇ 100-100 ਕਿੱਲੇ ਵਾਲੇ, 50-50 ਕਿੱਲੇ ਵਾਲੇ।
ਨਹੀਂ, ਗੱਲ ਤਾਂ ਬਾਈ ਤੇਰੀ ਪੱਕੀ ਆ। ਹੁਣ ਤੂੰ ਐ ਮੰਨ ਕੇ ਚੱਲ ਵੀ ਜਦੋਂ ਉੱਥੇ ਹੁੰਦੇ ਨੇ ਤੇ ਆਪਾਂ ਧਰਨੇ ਤੇ ਜਾਂਦੇ ਹੀ ਰਹਿਣੇ ਆ, ਜਦੋਂ ਧਰਨਿਆਂ ਤੇ ਹੁੰਦੇ ਨੇ ਤੇ ਛੋਟੇ ਕਿਸਾਨ ਹੀ ਹੁੰਦੇ ਆ ਬਾਈ, ਕੋਈ 5 ਕਿੱਲੇ ਵਾਲਾ, ਕੋਈ 4 ਵਾਲਾ, ਕੋਈ 10 ਵਾਲਾ, ਕੋਈ 2 ਵਾਲਾ, ਕੋਈ 1 ਵਾਲਾ।
ਹਾਂ ਹਾਂ ਹਾਂ।
ਉੱਥੇ 100 ਕਿੱਲੇ ਵਾਲਾ ਮੈਂ ਨਹੀਂ ਕੋਈ ਦੇਖਿਆ।
ਵੱਡਿਆਂ ਨੂੰ ਕੋਈ ਨਹੀਂ ਘਾਟਾ ਪੈਣਾ, ਆਪਾਂ 2-2 ਕਿੱਲੇ ਰਗੜੇ ਜਾਵਾਂ।
ਆਪਾਂ ਨੂੰ ਬਾਈ, ਹਾਂ, ਆਪਾਂ ਨੂੰ ਬਾਹਲਾ ਘਾਟਾ ਪਊਗਾ
ਜਿਹੜੀ ਤੇਰੀ ਇੱਕ ਟਰਾਲੀ ਰਹਿ ਗਈ ਨਾ ਆੜਤੀ ਦੇ ਵੇਚ ਗਿਆ,
ਬਾਈ। ਮੈਂ ਨਹੀਂ ਉੱਥੇ ਲਿਜਾਂਦਾ, ਮੈਂ ਤਾਂ ਜ਼ਿੰਦਗੀ ਭਰ ਨਹੀਂ ਬਾਈ ਉੱਥੇ ਵੇਚਦਾ। ਤੂੰ ਮੇਰਾ ਖੋਲਤਾ ਦਿਮਾਗ ਆ harinder।
ਉਹ ਟਰਾਲੀ ਲਿਆ ਕੇ ਮੈਨੂੰ ਦੇ ਟਰਾਲੀ।
ਜਿਹੜੀ ਟਰਾਲੀ ਹੁਣ ਮੈਂ ਵਿਹਲੀ ਕਰਕੇ ਤੈਨੂੰ ਮੰਡੀ ਚੋਂ ਦਿੰਨਾ, ਤੈਨੂੰ ਉਹ ਲੋੜ ਬਾਈ। ਗਾਹਾਂ ਵਾਸਤੇ ਆਪਾਂ ਨਹੀਂ ਇਹ ਕੰਮ ਨਹੀਂ ਕਰਦੇ, ਇਹ ਕੰਮ ਨਹੀਂ ਕਰਦੇ, ਨਹੀਂ ਕਰਦੇ।
ਬਸ ਠੀਕ ਆ ਬਸ।